ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਆਸ ਕਰਦੇ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਆਂ ਆਪਣੀ ਭੈਣ ਦੇ ਘਰ। ਇਹ ਮੇਰੇ ਮਾਮਾ ਜੀ ਦੀ ਬੇਟੀ ਆ ਤੇ ਮੇਰੇ ਪੇਕੇ ਵੀ ਘੁਮਾਣੀ ਆ ਤੇ ਇਹਨਾਂ ਦੇ ਵੀ ਘੁਮਾਣੀ ਆ ਤੇ ਮੇਰੀ ਮੰਮੀ ਦਾ ਰਿਸ਼ਤਾ ਇਹਦੇ ਮੰਮੀ ਨੇ ਲਿਆਂਦਾ ਸੀਗਾ ਤੇ ਰਿਸ਼ਤੇਦਾਰੀ ਦੇ ਵਿੱਚ ਰਿਸ਼ਤੇਦਾਰੀ ਜਿੱਦਾਂ ਬਣ ਜਾਂਦੀ ਆ। ਤੇ ਅੱਜ ਅਸੀਂ ਆਉਣਾ ਸੀ ਬਾਬਾ ਕਾਲਾ ਸਾਹਿਬ। ਭੈਣ ਜੀ ਨੇ ਫੋਨ ਕੀਤਾ ਰਾਤੀਂ, ਤੁਸੀਂ ਕੀਤਾ
ਹਾਂਜੀ, ਹਾਂਜੀ, ਮੈਂ ਕੀਤਾ ਸੀ, ਮੈਂ ਕਿਹਾ ਆ ਜਾਓ।
ਆਪ ਹੀ ਆਓ।
ਤੇ ਇਹ ਵੀ ਦੱਸੋ ਨਾ ਵੀ ਭੈਣ ਜੀ ਦਾ ਪਿੰਡ ਕਿਹੜਾ ਵਾ ਇਹ?
ਸਾਡਾ ਪਿੰਡ ਫੇਰੂਮਾਨ ਜੀ।
ਫੇਰੂਮਾਨ, ਰਈਏ ਦੇ ਲਾਗੇ। ਹਾਂ।
ਹਾਂਜੀ।
ਅੱਜ ਅਸੀਂ ਫੇਰੂਮਾਨ ਪਹੁੰਚੇ ਆਂ, ਰਈਏ ਦੇ ਲਾਗੇ, ਤੇ ਭੈਣ ਹੋਣਾਂ ਨੂੰ ਮਿਲਣ ਵਾਸਤੇ ਆਏ ਆਂ। ਤੇ ਬੜਾ ਵਧੀਆ ਲੱਗਾ। ਇਹਨਾਂ ਦਾ ਸਾਰਾ ਪਰਿਵਾਰ ਕੋਈ ਨਿਊਜ਼ੀਲੈਂਡ, ਕੋਈ ਇੰਗਲੈਂਡ।
ਭੈਣ ਜੀ, ਕਿਹੜੀ?
ਸਿੰਗਾਪੁਰ, ਵੱਡੀ ਬੇਟੀ।
ਵੱਡੀ ਬੇਟੀ ਸਿੰਗਾਪੁਰ ਵਾ?
ਨਹੀਂ, ਵੱਡੀ ਬੇਟੀ ਇੰਗਲੈਂਡ।
ਇੰਗਲੈਂਡ, ਪਵਨ?
ਨਹੀਂ, ਪਵਨ ਸਿੰਗਾਪੁਰ।
ਪਵਨ ਸਿੰਗਾਪੁਰ ਵਾ।
ਤੇ ਦਲਜੀਤ ਇੰਗਲੈਂਡ ਆ ਤੇ ਬੇਟਾ ਮੇਰਾ ਬਲਰਾਜ ਸਿੰਘ, ਬਲਜਿੰਦਰ ਕੌਰ ਬਹੂ ਤੇ ਪੋਤਰਾ ਰੂਪਰਾਜ, ਉਹ
ਹਾਂ।
ਨਿਊਜ਼ੀਲੈਂਡ।
ਨਿਊਜ਼ੀਲੈਂਡ।
ਅੱਛਾ, ਉਹ ਨਿਊਜ਼ੀਲੈਂਡ ਆ।
ਨਿਊਜ਼ੀਲੈਂਡ।
ਅੱਛਾ, ਅੱਛਾ।
ਹਾਂਜੀ।
ਠੀਕ ਆ। ਤੇ ਤੁਸੀਂ ਕਿੰਨਾ ਕੁ ਚਿਰ ਹੋ ਗਿਆ ਆਇਆਂ ਨੂੰ ਤੁਹਾਨੂੰ?
ਮੈਨੂੰ ਮਹੀਨਾ ਇੱਕ ਹੋ ਗਿਆ।
ਅੱਛਾ, ਅੱਛਾ।
ਕਿੰਨਾ ਚਿਰ ਲਾਇਆ? 6 ਮਹੀਨੇ?
ਮੈਂ ਪਹਿਲਾਂ 4 ਮਹੀਨੇ ਲਾ ਕੇ, ਬਾਅਦ ਚ 2 ਮਹੀਨੇ ਫੇਰ ਲਾ ਕੇ।
6 ਮਹੀਨੇ ਲਾ ਆਏ।
ਮੇਰੀ ਦੋਹਤੀ ਦਾ ਬਰਥਡੇ ਸੀਗਾ ਤੇ ਇੰਗਲੈਂਡ ਵਾਲੀ ਵੀ ਆਈ ਬੇਟੀ।
ਅੱਛਾ।
ਤੇ ਉਹਦਾ ਕਰਕੇ ਫਿਰ ਮੈਨੂੰ ਫਿਰ ਦੁਬਾਰਾ ਤੋਂ ਭਾਵੇਂ ਨਾ ਹੀ ਜਾਂਦੀ ਤੇ ਫਿਰ ਦੁਬਾਰਾ ਮੈਂ ਕਰਕੇ, ਹਾਂ।
ਬਰਥਡੇ ਦਾ ਕਰਕੇ ਜਾਣਾ ਪਿਆ। ਚੱਲ ਚੰਗਾ ਵਾ ਵਧੀਆ।
ਤੇ ਬੇਟੀ ਵੀ ਆਈ ਬਾਹਰੋਂ। ਇੰਗਲੈਂਡ ਵਾਲੀ ਤੇ ਬੱਚੇ ਨੇ।
ਏਦਾਂ ਜਦੋਂ ਭੈਣ ਭਰਾ ਸਾਰੇ ਇਕੱਠੇ ਹੋਏ ਹੋਣ ਤੇ ਫਿਰ ਜੀ ਕਰਦਾ ਵੀ ਸਾਰੇ ਜਾਣੇ ਆਈਏ, ਇੱਕ ਦੂਜੇ ਨੂੰ ਮਿਲੀਏ, ਚੰਗਾ ਲੱਗਦਾ ਵਾ।
ਹਾਂ।
ਤੇ ਹੁਣ ਕਦੋਂ ਜਾਣਾ ਨਿਊਜ਼ੀਲੈਂਡ?
ਨਿਊਜ਼ੀਲੈਂਡ 2-3 ਮਹੀਨੇ ਤੱਕ ਚੱਲ ਜਾਣਾ।
ਉਹ ਜਿਹੜੀ ਫੋਟੋ ਉਹ ਕਿਹਦੀ ਆ?
ਉਹ ਸਾਡੀ ਨੂੰਹ ਦੀ ਆ ਤੇ ਬੇਟੇ ਦੀ ਆ।
ਅੱਛਾ, ਆਹ ਜਿਹੜੀ ਫੋਟੋ ਆ ਇਹਨਾਂ ਦੇ ਬੇਟੇ ਦੀ ਤੇ ਨੂੰਹ ਦੀ ਆ।
ਹਾਂ, ਇਹ ਨਿਊਜ਼ੀਲੈਂਡ ਰਹਿੰਦੇ ਆ।
ਅੱਛਾ, ਇਹ ਨਿਊਜ਼ੀਲੈਂਡ ਵਾਲੇ ਆ।
ਹਾਂ।
ਠੀਕ, ਠੀਕ,
ਉੱਧਰ ਡਰਾਇੰਗ ਰੂਮ ਵਿੱਚ ਸਾਰੀ ਫੈਮਿਲੀ ਦੀ ਆ।
ਅੱਛਾ, ਉੱਧਰ ਫੈਮਿਲੀ ਦੀ ਸਾਰਿਆਂ ਦੀ।
ਬਹੁਤ ਵਧੀਆ ਵਾ ਕਿ ਬਾਬੇ ਕੀਤੀ ਆ, ਇੰਨੇ ਕੰਮ ਤੇ ਕਿਤੇ ਬਾਹਰ ਦੇ ਬਣਦੇ ਬੜੇ ਔਖੇ ਆ।
ਠੀਕ ਆ, ਠੀਕ।
ਵਾਹਿਗੁਰੂ, ਅਸੀਂ ਬਾਬੇ ਸ਼੍ਰੀ ਚੰਦ ਦੇ ਜਾਂਦੇ, ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਦਾ, ਬਾਬਾ ਸੁੰਦਰ ਦਾਸ ਜੀ ਦਾ ਇਤਿਹਾਸੀ।
ਹਾਂ। ਆਹੋ, ਠੀਕ ਆ।
ਗੁਰਦੁਆਰਾ, ਉਹਨਾਂ ਦੀ ਕਿਰਪਾ ਦੇ ਨਾਲ ਸਾਰਾ ਕੁਝ ਹੋਇਆ ਸਾਡੇ।
ਇਹ ਤੇ ਗੱਲ ਹੈ।
ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਬਹੁਤ ਰਾਤ ਨੇ ਉਹਨਾਂ ਦਾ ਜਪਦੇ ਆ, ਸਾਡਾ ਉਹਨਾਂ ਦੇ ਕਦੇ ਵੀ
ਨਾਂ ਜਪਦੇ ਆ, ਕਿਸੇ ਵੀ ਗੁਰੂ ਨੂੰ ਧਿਆ ਲਓ, ਸੱਚੇ ਮਨੋਂ ਕਿਸੇ ਵੀ ਗੁਰੂ ਘਰ ਜਾਓ ਤੇ ਸਭ
ਆਸਾਂ ਮੁਰਾਦਾਂ। ਨਹੀਂ, ਜਿੱਥੇ ਤੱਕ ਉਹ ਪਹੁੰਚਾਉਣ ਵਾਲੇ ਸਾਨੂੰ ਮਹਾਰਾਜ ਜੀ।
ਇਹ ਤੇ ਗੱਲ ਹੈ।
ਹਾਂ, ਸਾਨੂੰ ਉਹ ਪਹੁੰਚਾਉਂਦੇ ਆ।
ਠੀਕ, ਠੀਕ।
ਜੈ ਬਾਬਾ ਸ਼੍ਰੀ ਚੰਦ ਜੀ ਮਹਾਰਾਜ।
ਹਾਂ, ਇਹ ਤੇ ਗੱਲ ਹੈ। ਉਹ ਤੇ ਅਰਦਾਸਾਂ ਬੇਨਤੀਆਂ ਉਹਦੇ ਘਰ ਜਾ ਕੇ ਕਰੀਦੀਆਂ, ਫਿਰ ਉਹ ਸਹਾਈ ਹੁੰਦੇ, ਸਾਰੇ ਕੰਮ ਹੁੰਦੇ ਆ।
ਬੜੀ ਕਿਰਪਾ, ਸੇਵਾ ਕਰਨ ਜਾਂਦੇ ਰਹੇ ਸਾਰੇ। ਅੱਛਾ। ਮੇਰਾ ਬੇਟਾ ਦੁੱਧ ਦੀ ਗਜਾ ਵੀ ਕਰਦਾ ਰਿਹਾ।
ਅੱਛਾ, ਅੱਛਾ।
ਸੇਵਾ ਕਰਦੇ ਰਹੇ ਸਾਰੇ ਜਣੇ, ਅਸੀਂ ਆਪ।
ਸਾਡੇ ਵੀ ਭਾਈ ਮਨ ਸਾਹਿਬ ਗੁਰਦੁਆਰਾ ਨਾ, ਉੱਥੇ ਵੀ ਏਦਾਂ ਹੀ ਗਜਾ ਕਰਦੇ ਦੁੱਧ ਦੀ, ਪ੍ਰਸ਼ਾਦਿਆਂ ਦੀ।
ਹਾਂ, ਪ੍ਰਸ਼ਾਦੇ।
ਤੁਹਾਡੇ ਵੀ ਫਿਰ ਇੱਥੇ ਹੀ ਹੋਣੀ
ਦੁੱਧ ਦੀ ਗਜਾ, ਦੁੱਧ ਪ੍ਰਸ਼ਾਦੇ 24 ਘੰਟੇ ਇੱਥੇ ਅਖੰਡ ਪਾਠ ਸਾਹਿਬ ਹੁੰਦੇ, ਮਹਾਰਾਜ ਜੀ ਇਹਨਾਂ ਦੇ ਆਸਾਂ ਮੁਰਾਦਾਂ
ਪੂਰੀਆਂ ਕਰਦਾ ਵਾ। ਤੇ ਲੋਕੀ ਆਪਣੀ ਸੁੱਖਣਾ ਲਾਹੁੰਦੇ ਹੋਣੇ।
ਸੁੱਖਣਾ ਲਾਹੁੰਦੇ ਆ ਦੋ ਦੋ ਪਾਠ ਵੀ। ਜਦੋਂ ਪ੍ਰੋਗਰਾਮ ਵੱਡਾ ਮੇਲਾ ਹੁੰਦਾ 2 ਅਪ੍ਰੈਲ ਦਾ, ਉਦੋਂ 60-65 ਅਖੰਡ ਪਾਠ ਹੁੰਦੇ ਦੋ ਲੜੀਆਂ ਦੇ ਵਿੱਚ ਫਿਰ।
ਅੱਛਾ, ਅੱਛਾ।
ਅੱਛਾ, ਮੇਲਾ ਵੀ ਹੁੰਦਾ ਵਾ ਇੱਥੇ?
ਬਹੁਤ ਵੱਡਾ, ਤਿੰਨ ਮੇਲੇ ਹੁੰਦੇ।
ਅੱਛਾ।
ਇੱਕ ਸਾਉਣ ਦੇ ਮਹੀਨੇ ਦਾ 20ਵੇਂ।
ਡੇਰਾ ਜੋੜਿਆਂ ਵਾਲਾ।
ਬਾਬਾ ਸ਼੍ਰੀ ਚੰਦ ਜੀ ਦਾ ਪ੍ਰਕਾਸ਼ ਦਿਹਾੜਾ। ਤੇ ਫਿਰ ਸਾਡੇ ਇੱਥੇ ਪਿੰਡ ਦੇ ਸੀਗੇ, ਕੀ ਨਾਮ, ਸੀਂਬੇ।
ਅੱਛਾ।
ਬਹੁਤ ਗਰੀਬ ਹੁੰਦੇ ਸੀਗੇ।
ਹਾਂ।
ਤੇ ਉਹ ਸੰਤਾਂ ਮਹਾਂਪੁਰਖਾਂ ਕੋਲ ਜਾਂਦੇ, ਲੋਕਾਂ ਦੀ ਦਿਹਾੜੀ ਕਰਦੇ ਹੁੰਦੇ ਸੀ।
ਹਾਂ।
ਜਾਂਦੇ, ਬਹੁਤ ਸੇਵਾ ਕਰਦੇ, ਕਹਿੰਦੇ, "ਬਾਬਾ ਜੀ, ਸਾਡੀ ਗਰੀਬੀ ਕਿੱਦਾਂ ਕੱਟੀ ਜਾਊਗੀ?"
ਹਾਂ।
ਤੇ ਬਾਬਾ ਜੀ ਨੇ ਕਿਹਾ ਵੀ ਇੱਕ ਮੇਲਾ ਤੁਸੀਂ ਕਰਾ ਦਿਓ, ਭਾਵੇਂ ਚੁੱਕ ਚੁਕਾ ਕੇ ਕਰਾ ਦਿਓ, ਤੁਹਾਡੀ ਚੜ੍ਹਦੀ ਕਲਾ ਹੋ।
ਅੱਛਾ।
ਤੇ ਹੁਣ ਉਹਨਾਂ ਦੇ ਪਤਾ ਨਹੀਂ ਕਿੰਨੀਆਂ ਕੋਠੀਆਂ ਤੇ ਕਿੰਨੀਆਂ ਕੁ ਦੁਕਾਨਾਂ ਵਾ ਰਈਏ ਦੇ ਵਿੱਚ। ਜਗੀਰ ਸਿੰਘ ਟੇਲਰ, ਸਤਨਾਮ ਸਿੰਘ ਟੇਲਰ।
ਅੱਛਾ।
ਬਹੁਤ ਮਸ਼ਹੂਰ ਵਾ ਰਈਏ ਦੇ ਵਿੱਚ।
ਬੜੀ ਮਾਲਕ ਨੇ ਮਹਾਨ ਕਿਰਪਾ ਕੀਤੀ ਫਿਰ ਉਹਨਾਂ ਦੇ ਕੇ।
ਬਹੁਤ, ਹਾਂ, ਹਰ ਸੰਗਰਾਂਦ ਤੇ ਸੇਵਾ ਕਰਦੇ ਆਣ ਕੇ।
ਆਂਹਦੇ ਨਾ ਸਾਧੂ ਬੋਲੇ ਸਹਿ ਸੁਭਾਅ, ਤੇ ਸਾਧੂ ਦਾ ਬੋਲਿਆ ਬਿਲਕੁਲ
ਉਹਨਾਂ ਸੰਤ ਮਹਾਂਪੁਰਖ ਭਗਤੀ ਆਏ, ਕੋਈ ਪ੍ਰਸ਼ਾਦਾ ਦੇ ਦੇ ਛਕਦੇ ਨਹੀਂ ਤੇ ਬਾਬੇ ਸਿੱਧਿਆਂ ਦਾ ਭਭੂਤਾ ਧੂਣਾ ਲਾ ਕੇ ਭਭੂਤਾ ਛਕ ਲੈਂਦੇ ਸੀ ਤੇ ਸ਼ੁਕਰਾਨਾ ਕਰਦੇ।
ਕਰਦੇ ਸੀਗੇ, ਇਹ ਤੇ ਗੱਲ ਹੈ। ਚਲੋ, ਮਾਲਕ ਕਿਰਪਾ ਕਰਨ ਵਾਲਾ ਸੱਚੇ ਪਾਤਸ਼ਾਹ।
ਹਾਂਜੀ।
ਤੇ ਇਹਦੇ ਭੈਣ ਜੀ ਦੇ ਜੋ ਸਾਰੇ ਲਾਗੇ ਛਾਗੇ ਦੇਰ ਦਰਾਣੀਆਂ ਦੇ ਬੱਚੇ ਸਾਰੇ ਭੈਣ ਭਰਾ ਵੇਖਦੇ ਆ ਵੀਡੀਓ।
ਹਾਂਜੀ।
ਤੇ ਆਖਣ ਡਏ ਬੁਲਾ ਕੇ ਲਿਆਉਂਦੇ ਤੇ ਉਹ ਹੁਣ ਚਲ ਗਏ ਰਈਏ।
ਰਈਏ ਗਏ ਆ।
ਤੇ ਮੈਂ ਕਿਹਾ ਕੋਈ ਨਹੀਂ, ਆਪਾਂ ਹੁਣ ਫੇਰ ਆ ਜਾਂਗੇ ਵੇਲੇ, ਫੇਰ ਮਿਲਾਂਗੇ ਆਪਣੇ ਸਬਸਕ੍ਰਾਈਬਰਾਂ ਨੂੰ।
ਹਾਂਜੀ।
ਹਾਂ।
ਆਪਾਂ ਕੋਈ ਨਹੀਂ, ਹੁਣ ਬਹਿ ਖਲੋ ਕੇ ਘੜੀ ਜਾਂਦੇ।
ਮੇਰੀ ਵੱਡੀ ਬੇਟੀ ਦੇ ਦੋ ਬੇਟੇ ਆ।
ਅੱਛਾ।
ਬੇਟੇ ਦਾ ਇੱਕੋ ਬੇਟਾ।
ਠੀਕ ਆ।
ਤੇ ਛੋਟੀ ਬੇਟੀ ਦੇ ਇੱਕ ਬੇਟੀ ਆ 2 ਸਾਲ ਦੀ ਤੇ ਇੱਕ ਬੇਟਾ 6 ਸਾਲ ਦਾ।
ਆ ਚਲੋ, ਕਿਰਪਾ ਕੀਤੀ ਬਾਬੇ ਨੇ, ਵਧੀਆ ਬਣਾਇਆ ਪਰਿਵਾਰ।
ਪਰਿਵਾਰ ਮਹਾਰਾਜ ਜੀ ਦੀ ਕਿਰਪਾ।
ਕਿਰਪਾ।
ਕੋਈ ਖਾਣ ਪੀਣ ਵਾਲੇ ਨਹੀਂ, ਸਾਰੇ ਵੈਸ਼ਨੂੰ ਪਰਿਵਾਰ ਸਾਡਾ।
ਠੀਕ ਠੀਕ ਆ।
ਅਸੀਂ ਆਪਣੇ ਘਰੇ ਵੀ ਨਹੀਂ ਕੋਈ ਮੀਟ ਸ਼ਰਾਬ ਵੜਨ ਦਿੰਦੇ।
ਵਧੀਆ ਵਾ।
ਠੀਕ ਆ, ਠੀਕ।
ਹੋਰ ਚੀਜ਼ਾਂ ਭੈਣ ਜੀ ਥੋੜੀਆਂ ਵਾ ਖਾਣ ਵਾਸਤੇ, ਜੇ ਖਾਣੀਆਂ ਹੋਣ ਤੇ।
ਹੋਰ, ਹੋਰ।
ਜਿੰਨੇ ਮਰਜ਼ੀ ਪਦਾਰਥ ਛਕੋ ਸੋਹਣੇ ਸੋਹਣੇ ਦੁੱਧ ਘਿਓ ਵਾਲੇ।
ਹਾਂਜੀ, ਹਾਂਜੀ।
ਆ ਜਾਓ ਜੀ, ਆ ਜਾਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ, ਆ ਜਾਓ।
ਇਹ ਆ ਨਾਲ ਜਿਨ੍ਹਾਂ ਦਾ ਬੜਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀਗੇ ਤੇ ਉਹ ਸਾਡੇ ਸਬਸਕ੍ਰਾਈਬਰ ਆ ਤੇ ਭੈਣ ਜੀ ਹੋਣਾਂ ਦੇ ਇਹ ਆਂਢ ਗੁਆਂਢ ਤੇ ਸਾਰੇ ਭੈਣ ਭਰਾ ਇਹ ਸਾਡੇ ਸਾਰੀਆਂ ਵੀਡੀਓ ਵੇਖਦੇ ਆ। ਤੇ ਇਹਨਾਂ ਨੂੰ ਫੋਨ ਕੀਤਾ ਸੀ, ਇਹ ਰਈਏ ਗਏ ਸਮਾਨ ਲੈਣ ਤੇ ਮੇਰਾ ਖਿਆਲ ਵੀ ਸਮਾਨ ਮੈਨੂੰ ਲੱਗਦਾ ਪੂਰਾ ਲੈ ਕੇ ਨਹੀਂ ਆਏ, ਜਲਦੀ ਜਲਦੀ ਆ ਗਏ ਹੈਂ।
ਜਲਦੀ ਜਲਦੀ ਆ ਗਏ।
ਹਾਂ।
ਸਮਾਨ ਖਰੀਦਿਆ ਨਹੀਂ ਫਿਰ ਜ਼ਿਆਦਾ?
ਨਹੀਂ, ਕੋਈ ਨਹੀਂ, ਜਾਂਦੇ ਰਹੀਦਾ ਫਿਰ ਥੋੜ੍ਹਾ।
ਅੱਛਾ, ਤੇ ਲੈ ਆਂਦਾ ਨਾ ਸਾਰਾ?
ਹਾਂਜੀ, ਕੋਈ ਨਹੀਂ, ਜਾਂਦੇ ਰਹੀਦਾ, ਫੇਰ ਆ ਜਾਊਗਾ।
ਅੱਛਾ, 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 ਚੱਲ ਚੰਗਾ ਹੋ ਗਿਆ।
ਤੂੰ ਵੀ ਆਪਣਾ ਇੰਟਰਵਿਊ ਦੇ ਵੀ ਮੇਰੇ ਦੋ ਬੇਟੀਆਂ ਵਾ।
ਹਾਂ, ਤੇ ਚਲੋ ਮਾਲਕ ਕਿਰਪਾ ਕਰੇ, ਇਹ ਵੀ ਬੇਟੀਆਂ ਵਾ, ਮਾਲਕ ਕਿਰਪਾ ਕਰੂਗਾ ਤੇ ਦੇਣ ਵਾਲਾ ਮੇਰਾ ਪਾਤਸ਼ਾਹ, ਸੱਚੇ ਪਾਤਸ਼ਾਹ।
ਰੋਜ਼ ਹੀ ਵਲੋਗ ਵਿੱਚ ਅਰਦਾਸਾਂ ਬੇਨਤੀਆਂ ਇਹੋ ਕਰਦੇ ਗੁਰਸਾਹਿਬ ਸਿੰਘ ਕਿ ਸੱਚੇ ਪਾਤਸ਼ਾਹ, ਮਾਵਾਂ ਨੂੰ ਜਿੱਦਾਂ ਉਹਨਾਂ ਦੇ ਪੁੱਤਾਂ ਦੀ ਦਾਤ ਬਖਸ਼, ਭੈਣਾਂ ਨੂੰ ਵੀਰਾਂ ਦੀ ਬਖਸ਼, ਸੱਚੇ ਪਾਤਸ਼ਾਹ ਕਿਰਪਾ ਕਰੋ, ਇਹਨਾਂ ਚੀਜ਼ਾਂ ਤੋਂ ਨਾ ਕੋਈ ਵਾਂਝਾ ਰਵੇ।
ਬਿਲਕੁਲ, ਬਿਲਕੁਲ, ਇਹਨਾਂ ਨਾਲ ਹੀ ਬਹਾਰਾਂ ਸਾਡੀਆਂ ਤੇ।
ਕਈ ਧੀਆਂ ਨੂੰ ਵੀ ਤਰਸਦੇ ਆ।
ਹਾਂਜੀ, ਹਾਂਜੀ।
ਜੇ ਸੋਚਿਆ ਜਾਵੇ ਤੇ ਚਲੋ ਬਹੁਤ ਕੁਛ ਮਾਲਕ ਨੇ ਦਿੱਤਾ ਵਾ, ਬਾਬਾ ਵੀਰ ਵੀ ਦਊਗਾ ਭੈਣਾਂ ਨੂੰ, ਹੈਂ।
ਤੇ ਬਲਾਕ ਸਿੰਘ ਜੀ, ਤੁਸੀਂ ਖੇਤੀਬਾੜੀ ਦਾ ਕੰਮ ਕਰਦੇ?
ਹਾਂਜੀ, ਹਾਂਜੀ, ਖੇਤੀਬਾੜੀ ਦਾ ਜੀ।
ਅੱਛਾ, ਅੱਛਾ, ਨਾਲ ਦੁੱਧ ਦਾ ਧੰਦਾ ਹੋਣਾ?
ਹਾਂਜੀ, ਹਾਂਜੀ।
ਠੀਕ ਆ, ਤੇ ਦੁੱਧ ਰਈਏ ਪਾਉਂਦੇ?
ਨਹੀਂ, ਇੱਥੋਂ ਲੈ ਜਾਂਦੇ ਡੇਅਰੀ ਤੋਂ ਹੀ।
ਅੱਛਾ, ਡੇਅਰੀ ਤੇ ਪਾਉਂਦੇ ਆ।
ਹਾਂਜੀ, ਠੀਕ ਆ। ਇੱਥੇ ਆ ਕੇ ਲੈ ਜਾਂਦੇ।
ਠੀਕ ਆ, ਠੀਕ ਆ।
ਡੈਡੀ ਦੇ ਜੋਬ ਕਰਦੇ ਸਰਕਾਰੀ ਮੰਡੀ ਵਿੱਚ।
ਅੱਛਾ।
ਸਰਕਾਰੀ ਵੱਡੀ ਮੰਡੀ ਜਿਹੜੀ ਸਰਕਾਰੀ।
FCI ਦੀ।
ਅੱਛਾ, FCI 'ਚ ਡੈਡੀ ਮੁੜ ਕੇ ਉੱਥੇ ਸਰਵਿਸ ਕਰਦੇ ਆ। ਠੀਕ ਆ, ਠੀਕ ਆ। ਤੇ ਵੀਡੀਓ ਸਾਡੀਆਂ ਵੇਖਦੇ ਹੁੰਦੇ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਅੱਛਾ।
ਵੇਖੀਆਂ ਸਾਰੀਆਂ ਤਕਰੀਬਨ।
ਸਾਰੀਆਂ ਵੇਖਦੇ ਆ।
ਹਾਂਜੀ, ਹਾਂਜੀ।
ਅੱਛਾ।
ਸਾਨੂੰ ਪਤਾ ਨਹੀਂ ਆਂਟੀ ਆਏ, ਉਹ ਵੇਖਣ ਡਏ ਸੀ ਤੇ ਆਂਹਦੇ ਵੀ ਇਹ ਤੇ ਆਪਣੇ ਰਿਸ਼ਤੇਦਾਰ ਨੇ।
ਅੱਛਾ।
ਸਾਡੇ ਆਂਹਦੇ ਨਹੀਂ ਤੁਹਾਡੇ ਨਹੀਂ ਜਾਣਕਾਰ, ਮੈਂ ਕਿਹਾ ਮੈਂ ਮਿਲਾ ਦਿੰਦੀ ਹਾਂ। ਅਸੀਂ ਬਾਬਾ ਬਕਾਲਾ ਸਾਹਿਬ ਆ ਜਾਈਦਾ ਨਾ।
ਅੱਛਾ, ਅੱਛਾ।
ਕੱਲ੍ਹ ਪਰਸੋਂ ਦੀ ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਠੰਡਾ ਜਿਹਾ ਮੌਸਮ ਹੁੰਦਾ ਤੇ ਜਾਂਦੇ ਮੱਥਾ ਟੇਕਣ। ਤੇ ਭੈਣ ਜੀ ਦਾ ਰਾਤੀ ਫੋਨ ਗਿਆ ਫਿਰ ਵੀ ਤੁਸੀਂ ਕਦੋਂ ਆਉਣਾ ਸਾਡੇ ਕੋਲ?
ਨਹੀਂ, ਚਲੋ ਬਹੁਤ ਵਧੀਆ ਲੱਗਾ, ਨਾਲੇ ਮਿਲ ਆਏ।
ਅਸੀਂ ਆਖਿਆ ਕਿ ਆਉਂਦੇ ਜਾਂਦੇ ਰਹਿੰਦੇ।
ਮੈਂ ਸਾਡੇ ਘਰ ਅਸੀਂ ਇਕੱਠੇ ਰਹਿੰਦੇ ਹੁੰਦੇ, ਕਰ ਲੈਣਾ ਛੁੱਟੀ ਸਕੂਲੋਂ ਆ ਕੇ ਸਾਡੇ ਘਰੇ ਰਹਿਣਾ, ਆਹੋ। ਇਕੱਠੀਆਂ ਖੇਡਣਾ, ਉੱਥੋਂ ਖਾਣਾ ਖੂਣਾ ਖਾ ਲੈਣਾ।
ਨਾਲੇ ਫਿਰ ਮੰਮੀ ਦੇ ਵਿਚੋਲੇ ਸੀ ਇਹ, ਨਾਲੇ ਰਿਸ਼ਤੇਦਾਰ।
ਸਕੂਲ ਜਾਣਾ ਸਵੇਰ ਨੂੰ ਡੈਡੀ ਨੇ ਸਾਨੂੰ ਉਦੋਂ ਰੁਪਈਆ 2 ਰੁਪਈਏ ਬੜੇ ਹੁੰਦੇ ਸੀ। ਜਦੋਂ ਸਕੂਲ ਜਾਣਾ ਸਾਰਿਆਂ ਨੂੰ ਪੈਸੇ ਦੇਣੇ।
ਸਾਰਿਆਂ ਨੂੰ ਵੰਡ।
ਸਾਰਿਆਂ ਨੂੰ ਵੰਡ ਕੇ ਭਾਣ ਜੇਬ ਭਰੀ ਹੁੰਦੀ ਸੀ ਤੇ ਸਾਰਿਆਂ ਨੂੰ ਦਿੰਦੇ ਹੁੰਦੇ।
ਦੁਕਾਨ ਪਾਈ ਹੁੰਦੀ ਸੀ ਉਹਨਾਂ ਨੇ ਵੀ ਆਪਣੀ, ਪੈਸੇ ਵਾਧੂ ਹੁੰਦੇ ਸੀ ਮਾਮਾ ਜੀ ਦੇ ਕੋਲ। ਸਾਰਿਆਂ ਨੂੰ ਪੈਸੇ, ਬੜਾ ਪਿਆਰ ਕਰਦੇ ਸੀ।
ਸ਼ਾਹ ਵੱਜਦੇ ਸੀ ਸਾਡੀ ਸ਼ਾਹ।
ਸ਼ਾਹ ਵੱਜਦੇ ਹੁੰਦੇ ਸੀ। ਸ਼ਾਹਾਂ ਦੀ ਦੁਕਾਨ।
ਅੱਛਾ, ਸ਼ਾਹਾਂ ਦੀ ਦੁਕਾਨ ਵੱਜਦੀ ਹੋਣੀ ਘੁਮਾਣ ਪਿੰਡ ਦੇ ਵਿੱਚ। ਠੀਕ, ਠੀਕ, ਉਸ ਸਮੇਂ। ਹਾਂ, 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 ਠੀਕ ਆ, ਠੀਕ ਆ।
ਜਦੋਂ ਕਿਤੇ ਵੇਖਣ ਦਾ ਵੇਲਾ ਹੁੰਦਾ, ਉਦੋਂ ਫਿਰ ਰੱਬ ਵੀ ਫਿਰ ਏਦਾਂ ਦੇ ਹੁੰਦੇ ਵੀ ਲੈ ਜਾਂਦਾ ਵਾ।
ਹਾਂ, ਹਾਂ, ਹਾਂ।
ਹੁਣ ਇੰਨੇ ਰੱਬ ਨੇ ਖੁਸ਼ੀਆਂ ਰੰਗ ਬਹਾਰਾਂ ਦਿੱਤੀਆਂ ਵਾ ਤੇ ਹੁਣ ਵੱਡੇ ਵਿੱਚ ਹੈ ਹੀ ਨਹੀਂ ਗੇ। ਬੜਾ ਦੁੱਖ ਲੱਗਦਾ ਇਹਨਾਂ ਗੱਲਾਂ ਦਾ ਵੀ ਸਾਰੇ ਵੇਖਦੇ ਤੇ।
ਫਿਰ ਉਹੀ ਆ, ਜਦੋਂ ਹੁਣ ਸੁੱਖ ਮਿਲਿਆ ਤੇ ਫਿਰ ਆਪਣੇ ਵੱਡਿਆਂ ਨੂੰ ਚੇਤੇ ਕਰੀਦਾ ਵੀ ਅੱਜ ਉਹ ਹੁੰਦੇ ਤੇ।
ਬੜਾ ਚਾਅ ਆਇਆ ਹੋਵੇ ਤੇ ਚਾਅ ਅੱਗਰ ਪਿੱਛੇ ਫਿਰਨਾ ਨਾ। ਬਹੁਤ ਖੁਸ਼ ਹੁੰਦੇ ਹੁੰਦੇ ਸੀ।
ਬਸ ਕੀ ਕਰ ਸਕਦਾ
ਹੁੰਦੇ ਨੇ ਡੈਡੀ ਦੇ।
ਸਕੂਲ ਜਾਂਦੇ ਪੁੱਤ? ਕਿਹੜੀ ਕਲਾਸ ਵਿੱਚ?
ਇਹਨਾਂ ਨੂੰ ਟਿਊਸ਼ਨ ਤੋਂ ਹੀ ਰਾਹ 'ਚ ਲੈ ਕੇ ਆਏ, ਟਿਊਸ਼ਨ ਤੇ ਗਈਆਂ।
ਟਿਊਸ਼ਨ ਤੋਂ ਲਿਆਂਦੇ ਆ?
ਅੱਛਾ, ਅੱਛਾ, ਟਿਊਸ਼ਨ ਹੀ।
ਹਾਂਜੀ, ਇੱਥੇ ਲਾਗੇ ਜਾ ਕੇ ਫਿਰ ਆਉਂਦਿਆਂ ਰਸਤੇ ਦੇ ਨਾਲ ਲਿਆਂਦਾ।
ਆਹੋ, ਨਾਲੇ ਹੁਣ ਟਾਈਮ ਵੀ ਹੋ ਗਿਆ ਹੋਣਾ ਲਿਆਉਣ ਦਾ ਵੀ ਇਹਨਾਂ ਦਾ।
ਹੁਣ ਚੱਲੀਏ ਸਾਡੇ ਪਿੰਡ, ਫਿਰ ਤੁਹਾਨੂੰ ਨਾਲੇ ਸ਼ੂਟਿੰਗ ਵਿਖਾ ਲਾਂਗੇ।
ਨਾਲੇ ਆ ਜਾਓ ਫਿਰ ਸਾਡੇ ਪਿੰਡ ਚੱਲੀਏ ਹੁਣ ਆਪਾਂ, ਨਾਲੇ ਸ਼ੂਟਿੰਗ ਵੀਡੀਓ।
ਜਦੋਂ ਹੁਣ ਤੁਸੀਂ ਆਪਣਾ ਪ੍ਰੋਮਿਸ ਕਰੋ, ਕਦੋਂ ਆਓਗੇ ਸਾਡੇ ਕੋਲ? ਦੱਸੋ।
ਬੋਲੋ ਪੁੱਤ।
ਕਰੋ, ਕਰੋ।
ਆਂਟੀ ਜੀ, ਛੇਤੀ ਆਵਾਂਗੇ ਸ਼ਾਇਦ।
ਪੱਕੇ ਗੱਡੀ ਲੈ ਕੇ ਜਾਵਾਂਗੇ।
ਠੀਕ ਆਵਾਂਗੇ।
ਹਾਂ, ਜਾਵਾਂਗੇ।
ਛੁੱਟੀਆਂ ਪੈ ਜਾਂਦੀਆਂ, ਸ਼ਨੀ ਐਤਵਾਰ ਦੀ ਕਈ ਵਾਰ ਆ ਜਾਂਦੀ, ਕਈ ਵਾਰ ਸਰਕਾਰੀ ਛੁੱਟੀ ਹੋਵੇ ਤੇ ਉਹ ਆ ਜਾਂਦੀ ਵਿੱਚ। ਤੇ ਆ ਜਿਓ ਭੈਣ ਜੀ ਦੇ ਨਾਲ, ਚੰਗਾ?
ਕੋਈ ਨਹੀਂ ਆਂਟੀ।
ਆਹੋ।
ਨਾ, ਜ਼ਰੂਰ, ਜ਼ਰੂਰ।
ਟਾਈਮ ਪਾਸ ਹੋ ਜਾਂਦਾ ਵਾ ਕਿ।
ਇਹ ਆ ਵੀ ਧੰਨਵਾਦ ਤੁਹਾਡਾ, ਭੈਣ ਜੀ ਦਾ ਧੰਨਵਾਦ ਆ ਵੀ ਇਹਨਾਂ ਨੂੰ ਮਿਲਣਾ, ਇਹਦੇ ਨਾਲ ਤੁਹਾਨੂੰ ਵੀ ਮਿਲਾਇਆ ਇਹਨਾਂ ਨੇ ਸਾਨੂੰ। ਨਹੀਂ, ਸਾਨੂੰ ਮਿਲ ਕੇ ਜ਼ਿਆਦਾ ਚੰਗਾ ਲੱਗਦਾ ਨਾ।
ਉਹ ਤਾਂ ਵੇਖੋ ਨਾ, ਆਉਣ ਆਉਣ ਕਰਦੇ ਰਹੀਦਾ, ਨਹੀਂ ਆਇਆ ਜਾਂਦਾ। ਇੱਕ ਹੁਣ ਗਰਮੀ ਬੜੀ ਪੈਣ ਡਈ ਆ, ਤਾਂ ਵੀ ਆਖੀਦਾ ਵੀ ਕਿੱਦਾਂ ਜਾਣਾ ਵਾ। ਤੇ ਬਾਕੀ ਵੀਡੀਓ ਸਾਡੀਆਂ ਬਣਦੀਆਂ ਵਾ, ਰੋਜ਼ ਹੀ ਸਾਨੂੰ ਜਾਣਾ ਪੈਂਦਾ ਵਾ ਕਈ ਵਾਰ ਤਾਂ ਸਾਰਾ
ਇਹਦਾ ਸ਼ੌਂਕ ਦਾ ਫੋਨ ਖਰਾਬ ਹੋ ਗਿਆ ਤੇ ਉਹ ਚਾਰਜ ਲਾਈ ਤਾਂ ਉਹ ਚੱਲ ਪੈਂਦਾ ਵਾ। ਤੇ ਉਹ ਉਹਦੇ ਲਾ ਕੇ ਚਾਰਜ ਹੀ ਵੇਖ ਲਾ ਪਾ ਕੇ।
ਮੈਂ
ਲੈ ਦਿੰਦੇ ਤੁਹਾਨੂੰ, ਇਹ ਗੱਲ ਕੀਤੀ ਆ।
ਨਹੀਂ, ਉਹ
ਕਹਿੰਦੀ ਮੈਂ ਤੇ ਅੱਧੀ ਹੋ ਗਈ ਆ ਮੋਬਾਈਲ ਤੋਂ, ਮੇਰੇ ਤੇ ਸਾਰੇ ਸੀਰੀਅਲ ਨਹੀਂ ਵੇਖੇ ਜਾਂਦੇ।
ਕੱਲ੍ਹ ਦਾ ਹੀ ਹੋਇਆ ਖਰਾਬ।
ਹਾਂ, ਬਣਾ ਲਿਆ।
ਚਲੋ ਕੰਮ ਕੁਮ
ਬਣਾ ਲਿਆ।
ਅੱਜ ਇੱਥੇ ਛਬੀਲ ਸੀ ਗੁਰਦੁਆਰਾ ਸਾਹਿਬ ਵਿੱਚ ਸਵੇਰੇ ਤੇ ਇੱਥੇ ਲੱਗੇ ਰਹੇ।
ਹਾਂ।
ਆਹ ਮੇਰਾ ਪੋਤਾ ਨਾ।
ਹਾਂਜੀ। ਗੁਰਨਵਾਜ, ਉਹ ਦੀਦੀ ਆ, ਤੇਰਾ ਨਾਂ ਕੀ ਪੁੱਤ? ਮਨਮੀਤ ਹੀ ਨਾਂ। ਇੱਧਰ ਗੱਲ ਸੁਣ, ਦੀਦੀ ਨਾਲ ਗੱਲ ਕਰ।
ਜਸਮੀਤ।
ਤੇਰਾ ਜਸਮੀਤ? ਜਸਮੀਤ? ਮੇਰੇ ਪੁੱਤ ਦੇ ਬਹੁਤ ਸੋਹਣੇ ਨਾਮ ਆ, ਮਨਮੀਤ ਤੇ ਜਸਮੀਤ ਹੈ। ਪੜ੍ਹਨਾ ਆਉਂਦਾ ਜ਼ਿਆਦਾ? ਚਲੋ।
ਜ਼ਿਆਦਾ ਪੜ੍ਹਨਾ ਜ਼ਿਆਦਾ।
ਪਹਿਲੇ ਨੰਬਰ ਤੇ ਆਈ।
ਆਹ ਐਤਕੀਂ ਸੈਕਿੰਡ ਆਈ ਸੀ।
ਅੱਛਾ, ਅੱਛਾ।
ਇਹ ਵੀ ਵਧੀਆ ਚਲੋ ਰਹੀ ਹੈ।
ਆਹ, ਵਧੀਆ ਪੜ੍ਹਾਈ ਕਰਨੀ ਆ ਚੰਗਾ। ਬਾਹਰਲੇ ਮੁਲਕ ਜਾਣਾ ਕਿ ਇੱਥੇ ਨੌਕਰੀ ਲੈਣੀ ਆ?
ਚਲੋ
ਦੱਸੋ। ਇੱਥੇ ਰਹਿਣਾ, ਅਸੀਂ ਨਹੀਂ ਬਾਹਰ ਜਾਣਾ।
ਚਲੋ, ਆਪੋ ਆਪਣਾ ਸ਼ੌਕ ਹੁੰਦਾ ਬੱਚਿਆਂ ਦੇ ਮਨ ਦਾ। ਬਾਕੀ ਮੁੜ ਕੇ ਵੱਡੇ ਹੋ ਕੇ ਭਾਵੇਂ ਬਦਲ ਜਾਣਾ, ਮਾਤਾ ਜੀ ਛੋਟੇ ਆ ਨਾ।
ਬਦਲ ਜਾਂਦਾ ਨਾ।
ਜਿਹੜਾ ਜੋੜਿਆਂ ਵਾਲਾ ਗੁਰਦੁਆਰਾ ਸਾਹਿਬ, ਉਹ ਇੱਥੇ ਲਾਗੇ ਤੁਹਾਡੇ?
ਹਾਂਜੀ, ਲਾਗੇ।
ਇਹ ਫੇਰੂਮਾਨ ਦੇ ਵਿੱਚ ਵਾ?
ਹਾਂਜੀ, ਹਾਂਜੀ, ਬਾਬਾ
ਹਾਂਜੀ, ਆਹ ਪੂਰੇ ਇੱਧਰੋਂ ਜਾਈਏ ਤੇ ਬਾਹਰ ਵਾਰੀ ਆ ਜਾਂਦਾ।
ਅੱਛਾ, ਬਾਹਰ ਵਾਰੀ ਆ ਜਾਂਦਾ।
ਹਾਂ, ਮਹੰਤ ਬਾਬਾ ਸੁੰਦਰ ਦਾਸ ਜੀ।
ਅੱਛਾ, ਬਾਬਾ ਸੁੰਦਰ ਦਾਸ ਜੀ ਇੱਥੇ। ਠੀਕ ਠੀਕ, ਠੀਕ।
ਹੁਣ ਵਾਲੇ ਮਹਾਰਾਜ ਜੀ, ਇਹਨਾਂ ਦਾ ਨਾਮ ਆ ਵਰਿੰਦਰ ਮੁਨੀ, ਪਹਿਲੇ ਈਸ਼ਵਰਾਨੰਦ ਸੀ, ਇੱਕ ਸੰਤੋਸ਼ ਮੁਨੀ, ਬਹੁਤ ਮਹਾਂਪੁਰਖ ਵੱਡੇ ਸੀਗੇ ਉਹ।
ਅੱਛਾ।
ਬਾਬਾ ਜੀ ਨਾਰਾਇਣ ਪ੍ਰਕਾਸ਼ ਜੀ ਹੋਏ, ਇੱਕ ਸਾਡੇ ਪਿੰਡ ਦੇ ਮੇਜ ਦਾਸ ਜੀ ਹੋਏ।
ਠੀਕ ਆ, ਠੀਕ।
ਸਾਡੇ ਪਿੰਡ ਦੇ ਮਹਾਂਪੁਰਖ ਹੋਏ।
ਅੱਛਾ, ਅੱਛਾ, ਅੱਛਾ।
ਬੜੇ ਮਤਲਬ ਜਿਹੜੇ ਆਪਣੇ ਈਸ਼ਵਰਾਨੰਦ ਜੀ ਬਹੁਤ ਭਗਤੀ ਦੇ ਕੀਰਤਨ, ਕਥਾ ਕੀਰਤਨ ਮਹਾਰਾਜ ਨੇ ਇੰਨੀ, ਉਹਨਾਂ ਦਾ ਰੂਪ ਏਦਾਂ ਕਿਤੇ ਲਾਹੀ ਰੂਪ ਸੀ। ਇਹਨਾਂ ਦਾ ਹੁਣ ਵਾਲੇ ਨਾ ਸੰਤਾਂ ਦਾ ਵੀ ਏਦਾਂ ਹੀ।
ਏਦਾਂ, ਏਦਾਂ ਹੀ ਆ।
ਏਦਾਂ ਸਾਰੇ ਸੰਤਾਂ ਦਾ ਬਹੁਤ ਰੂਪ ਸੀ।
ਠੀਕ ਆ, ਠੀਕ ਆ।
ਤੇ ਰੱਬੀ ਲਾਹੀ ਰੂਪ ਸੀ, ਕਿਤੇ ਨਿਮਰਤਾ ਬਹੁਤ।
ਹਾਂਜੀ, ਹਾਂਜੀ।
ਕੋਈ ਦਵਾਈ ਕਿਸੇ ਨੂੰ ਕੋਈ ਪੈਸਾ ਨਹੀਂ ਲੈਂਦੇ।
ਅੱਛਾ।
ਦਵਾਈਆਂ ਵੀ ਹਰ ਇੱਕ ਤਰ੍ਹਾਂ ਦੀਆਂ, ਕੋਈ ਪੈਸਾ ਨਹੀਂ ਮੰਗਦੇ, ਜੇ ਜੋ ਸਰਦਾ ਕੋਈ ਨਾ।
ਆਪਣੀ ਸ਼ਰਧਾ।
ਆਪਣੀ, ਹਾਂ।
ਚਲੋ, ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ।
ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਬੱਚਿਆਂ ਵਾਲੀ ਵੀ ਦਵਾਈ ਦਿੰਦੇ ਆ।
ਹਾਂ, ਅੱਛਾ।
ਹਰ ਇੱਕ ਤਰ੍ਹਾਂ ਦੀ।
ਠੀਕ ਆ, ਠੀਕ ਆ।
ਹਾਂ।
ਚਲੋ, ਮਹਾਰਾਜ ਕਿਰਪਾ ਕਰੇ।
ਸ਼ੂਗਰ ਦੀ, ਗੈਠੀਏ ਦੀ।
ਠੀਕ ਆ, ਠੀਕ ਆ।
ਬਿਮਾਰੀ ਦੀ।
ਅੱਛਾ, ਅੱਛਾ।
ਤੇ ਕੋਈ ਪੈਸੇ ਦੀ ਲਾਲਚਾ ਨਹੀਂ ਉਹਨਾਂ ਨੂੰ।
ਹਾਂ, ਹਾਂ, ਹਾਂ। ਮੁੜ ਕੇ ਪੈਸੇ ਨਾਲ ਪਿਆਰ ਨਹੀਂ ਗਾ, ਸੰਗਤ ਨਾਲ ਪਿਆਰ ਆ।
ਨਾ, ਨਾ ਆਪਣੇ ਪਰਿਵਾਰ ਨਾਲ ਵੀ ਉਹਨਾਂ ਕੋਈ ਵਿਆਹ ਨਹੀਂ ਕਰਾਇਆ ਕਿਸੇ ਨੇ, ਜਿੰਨੇ ਵੀ ਮਤਲਬ ਇਹ ਲਾਈਨ ਚ ਆਏ ਨੇ।
ਉਦਾਸੀਨ।
ਉਦਾਸੀਨ।
ਅੱਛਾ, ਉਦਾਸੀਨ। ਠੀਕ ਹੈ, ਠੀਕ ਹੈ। ਮੁੜ ਕੇ ਇਹਨਾਂ ਨੇ ਮੈਰਿਜਾਂ ਵਿਆਹ ਨਹੀਂ ਕਰਾਏ।
ਹਾਂ, ਹਾਂ।
ਭੈਣ ਜੀ ਮੇਰੇ ਵਾਸਤੇ ਪਰਸ ਲੈ ਕੇ ਆਏ ਸਿੰਗਾਪੁਰ ਤੋਂ, ਗਿਫਟ ਦਿੱਤਾ।
ਅੱਛਾ, ਅੱਛਾ, ਹਾਂ। ਆਹ ਦਵਿੰਦਰ ਵਾਸਤੇ ਪਰਸ ਆ।
ਆਂਹਦੇ ਵੀਡੀਓ ਚ ਲੈ ਕੇ ਜਾਇਓ।
ਸਿੰਗਾਪੁਰ ਤੋਂ।
ਜਦੋਂ ਵੀਡੀਓ ਚ ਕੋਈ ਨਿਆਣਾ ਵਿਆਹਾਵਾਂਗੇ ਨਾ, ਫਿਰ ਮੈਂ ਫਿਰ ਮਣੀ ਲੈ ਕੇ ਜਾਊਂਗੀ ਨਾ ਮੋਢੇ ਤੇ ਪਾ ਕੇ ਪਰਸ।
ਆਹ, ਬਸ ਆ ਜਾਣਾ ਹੁਣ ਮਨਪ੍ਰੀਤ ਦਾ ਵਿਆਹ ਉਹਦੇ ਵਿੱਚ।
ਅੱਛਾ।
ਨੂੰਹ ਨੂੰ ਕੌਣ ਬਣਾਵੇ ਧੀ, ਧੀ ਦਾ।
ਮਨਜੋਤ।
ਹਾਂਜੀ, ਹਾਂਜੀ।
ਨੂੰਹ ਤਾਂ ਬੇਗਾਨੀ ਜਾਈ ਆ। ਬਸ ਆ ਜਾਣਾ ਵਿਆਹ ਉਹਦਾ ਹੁਣ।
ਅੱਛਾ, ਅੱਛਾ।
ਤੇ ਕੋਈ ਨਹੀਂ।
ਮਹਾਰਾਜ ਜੀ ਦੀ।
ਹਾਂਜੀ, ਆਹ ਬਾਬਾ ਜੀ ਦੀ ਫੋਟੋ ਆ।
ਮੇਰੇ ਪੋਤਰੇ ਦੀ ਫੋਟੋ ਆ, ਮੇਰੇ ਨੂੰਹ ਪੁੱਤ ਦੀ ਇਹਦੇ ਵਿੱਚ।
ਅੱਛਾ।
ਸਾਰੇ।
ਅੱਛਾ, ਆਹ ਪੋਤਰੇ ਦੀ ਆ।
ਇਹ ਪੋਤਰੇ ਦੀ।
ਠੀਕ ਆ, ਠੀਕ ਆ।
ਇੱਧਰ ਆ ਮੇਰੇ ਦੋਹਤੇ।
ਅੱਛਾ।
ਆਹ ਛੋਟੀ ਬੇਟੀ ਦੇ ਵਿਆਹ, ਪੱਖਾ ਲਾਵਾਂ?
ਨਹੀਂ ਨਹੀਂ, ਕੋਈ ਨਹੀਂ।
ਇਹ ਆਹ ਛੋਟੀ ਬੇਟੀ ਦੇ ਵਿਆਹ ਦੀ ਆ। ਆਹ ਉਹਨਾਂ ਦੀ ਇੰਗਲੈਂਡ ਵਿੱਚ ਜਿੱਦਾਂ ਕੋਰਟ ਮੈਰਿਜ ਦੀ ਆ ਫੋਟੋ।
ਅੱਛਾ।
ਆਹ ਵਾਲੀ ਮੇਰੀ ਨੂੰਹ ਪੁੱਤ ਦੀ ਆ।
ਠੀਕ ਆ।
ਇਹ ਜਦੋਂ ਸਗਨ ਠਾਕਾ ਲਾਇਆ ਸੀਗਾ, ਰੋਕਾ ਕੀਤਾ।
ਅੱਛਾ, ਅੱਛਾ।
ਉਦੋਂ ਦੀ। ਆਹ ਸਾਡੇ, ਆਹ ਮੇਰਾ ਦੋਹਤਾ ਸਿੰਗਾਪੁਰ ਵਾਲਾ।
ਅੱਛਾ, ਅੱਛਾ।
ਜਸਕਰਨ। ਆਹ ਮਨ ਰਾਜ ਵਾ, ਉਹ ਇੰਗਲੈਂਡ ਵਾਲੀ ਦਾ।
ਅੱਛਾ।
ਆਹ ਮਨਵੀਰ ਇੰਗਲੈਂਡ ਵਾਲੀ ਦਾ।
ਠੀਕ ਆ।
ਇਹ ਛੋਟੀ ਬੇਟੀ ਦੀ ਫੋਟੋ ਕਰਨੀ।
ਠੀਕ ਆ ਜੀ, ਠੀਕ।
ਆਹ ਵੇਖੋ ਸਾਡੀ, ਆਹ ਸਾਡੀ ਫੈਮਿਲੀ ਫੋਟੋ।
ਹਾਂਜੀ, ਹਾਂਜੀ।
ਪੋਤੇ ਦੇ ਨਾਲ।
ਅੱਛਾ, ਤੁਹਾਡੀ ਆ ਪੋਤੇ ਦੇ ਨਾਲ ਫੋਟੋ।
ਹਾਂ, ਇਹਨਾਂ ਦੇ ਡੈਡੀ ਆ। ਉਹ ਮੇਰਾ ਬੇਟਾ, ਪੋਤਰਾ ਆ, ਮੇਰੀ ਨਾਲ ਪੋਤਰੇ।
ਠੀਕ ਆ, ਠੀਕ, ਠੀਕ, ਠੀਕ।
ਹਾਂ।
ਬਹੁਤ ਵਧੀਆ, ਬਹੁਤ ਵਧੀਆ।
ਇੰਗਲੈਂਡ ਵਾਲੇ ਸਿੱਖ ਵਾ।
ਠੀਕ ਹੈ ਜੀ। ਚਲੋ ਠੀਕ ਆ ਜੀ।
ਆਹ ਇਹਨਾਂ ਡੈਡੀ ਦੀ ਫੋਟੋ ਤੇ।
ਠੀਕ।